ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਮੇਰੇ ਨਾਲ ਸਾਡੇ ਲੀਗਲ ਸੈੱਲ ਦੇ ਸੀਨੀਅਰ ਸਾਥੀ ਪਰਮਵੀਰ ਸਣੀ ਸਾਹਿਬ ਐਡਵੋਕੇਟ ਸਿਮਰਨ ਟਿਵਾਨਾ ਸਾਹਿਬ ਜਿਸ ਵਿਸ਼ੇ ਤੇ ਅੱਜ ਇਹ ਪ੍ਰੈਸ ਕਾਨਫਰੰਸ ਸੱਦੀ ਹੈ ਉਹ ਵਿਸ਼ਾ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਅਫਸਰ ਸ਼ਾਹੀ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਸ਼ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰੀ ਤਰਨ ਤਾਰਨ ਦੀ 22 ਇਲੈਕਸ਼ਨ ਜਦੋਂ ਡਿਕਲੇਅਰ ਹੋਈ ਸਰਕਾਰ ਪਹਿਲੇ ਦਿਨੋਂ ਨਰਵਸ ਸੀ ਕਿਉਂਕਿ ਜਿਹੜੇ ਭਗਵੰਤ ਮਾਨ ਸਾਹਿਬ ਨੇ 2022 ਦੇ ਵਿੱਚ ਲੋਕਾਂ ਨੂੰ ਇਹ ਵਾਅਦਾ ਕਰਕੇ ਵੋਟਾਂ ਲਈਆਂ ਸੀ ਕਿ ਜੀ ਮੈਂ ਅਗਰ ਪਰਫਾਰਮ ਨਾ ਕਰ ਸਕਿਆ ਅਗਰ ਮੈਂ ਲੋਕਾਂ ਦੀ ਆਸ ਉਮੀਦ ਤੇ ਖਰਾ ਨਾ ਉਤਰਿਆ ਤਾਂ ਮੈਂ ਵੋਟ ਮੰਗਣ ਨਹੀਂ ਆਉਂਦਾ ਤੇ 4 ਸਾਲ ਬੀਤਦੇ ਬੀਤਦੇ ਉਹ ਆਮ ਆਦਮੀ ਪਾਰਟੀ ਇਸ ਗੱਲ ਤੇ ਆ ਗਈ ਕਿ ਮਨੀਸ਼ ਸਸੋਧਿਆ ਕਹਿੰਦੇ ਭਾਈ ਚੋਣਾ ਜਿਤਰੀਆਂ ਨੇ ਚਾਹੇ ਸਾ ਮਾਮਦੰਦੰਤ ਵੇਦ ਲਾਉਣਾ ਪੈਜੇ ਤੇ ਪੰਜਾਬ ਪੁਲਿਸ ਨੇ ਉਵੇਂ ਹੀ ਕੀਤਾ ਜੋ ਮਨੀਤ ਸਸੋਦੀਆ ਨੇ ਕਿਹਾ ਇਸ ਇਲੈਕਸ਼ਨ ਚ ਇੱਕ ਦਿਨ ਤੋਂ ਜਦੋਂ ਤੋਂ ਇਲੈਕਸ਼ਨ ਸ਼ੁਰੂ ਹੋਈ ਹੈ ਪਹਿਲੇ ਦਿਨ ਤੋਂ ਪਹਿਲਾ ਅਸੀਂ ਦੋ ਡੀਐਸਪੀਆ ਬਾਰੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਡੀਐਸਪੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਜਿਹੜਾ ਲੰਬਾ ਸਮਾਂ ਤਰਨਤਾਰਨ ਦੇ ਵਿੱਚ ਲੱਗੇ ਰਹੇ ਹਰਮੀਤ ਸੰਧੂ ਸਾਹਿਬ ਦੇ ਖਾਸ ਸੀ ਔਰ ਉਹ ਕੰਪਲੇਂਟ ਨੂੰ ਇਲੈਕਸ਼ਨ ਕਮਿਸ਼ਨ ਨੇ ਪੂਰੀ ਕੋਖ ਕਰਨ ਤੋਂ ਬਾਅਦ ਉਹ ਦੋਹੇ ਡੀਐਸਪੀਆਂ ਦੀ ਬਦਲੀ ਦੇ ਹੁਕਮ ਜਾਰੀ ਕੀਤੇ ਕਿਉਂਕਿ ਉਹ ਲੱਗ ਹੀ ਨਹੀਂ ਸਕਦੇ ਸੀ ਮਾਡਲ ਕੋਡ ਆਫ ਕੰਡਕਟ ਦੇ ਮੁਤਾਬਕ ਉਹ ਮਾਡਲ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਸੀ ਉਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਦੇ ਖਿਲਾਫ ਝੂਠੇ ਪਰਚੇ ਦਿੱਤੇ ਗਏ ਜਿਹੜੇ ਸਾਡੇ ਉਮੀਦਵਾਰ ਸੀ ਬੀਬੀ ਸੁਖਵਿੰਦਰਪਾਲ ਰੰਧਾਵਾ ਉਹਨਾਂ ਦੀ ਬੇਟੀ ਕੰਚਨਪ੍ਰੀਤ ਤੇ ਝੂਠੇ ਮੁਕੱਦਮੇ ਤੇ ਉਹਨਾਂ ਦੀ ਰੇਕੀ ਕਰਾਈ ਗਈ ਜਿਹਦੇ ਕਰਕੇ ਇੱਕ ਰਿਪੋਰਟ ਬਣੀ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਜਿਹੜੇ ਕਿ ਉੱਥੇ ਦੇ ਇਲੈਕਸ਼ਨ ਕਮਿਸ਼ਨ ਦੇ ਅਬਜ਼ਰਵਰ ਸੀ ਉਹਨਾਂ ਨੇ ਵੀ ਚੋਣ ਕਮਿਸ਼ਨ ਨੂੰ ਲੈ ਕੇ ਭੇਜਿਆ ਤੇ ਉਸ ਰਿਪੋਰਟ ਤੇ ਡਾਕਟਰ ਰਵਜੋਤ ਗਰੇਵਾਲ ਜਿਹੜੇ ਐਸਐਸਪੀ ਸੀ ਦੇਖੋ ਐਸਐਸਪੀਾਂ ਦੀ ਬਦਲੀ ਤੁਸੀਂ ਬਹੁਤ ਸੁਣੀ ਹੋਣੀ ਪਰ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕਿਉਂ ਕਿਉਂਕਿ ਉੱਥੇ ਕਾਨੂੰਨ ਦੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੀਆਂ ਧੱਜੀਆਂ ਇਸ ਐਸਐਸਪੀ ਵੱਲੋਂ ਉਡਾਈਆਂ ਗਈਆਂ। ਔਰ ਉਸ ਤੋਂ ਬਾਅਦ ਵੀ ਜਦੋਂ ਇਹ ਚੋਣਾਂ ਸੰਪੰਨ ਹੋਈਆਂ ਨਤੀਜਾ ਆਇਆ। ਨਤੀਜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪੈਰਾਂ ਨੀਚੋਂ ਜ਼ਮੀਨ ਖਸਕਾਤੀ ਕਿਉਂਕਿ ਲੋਕਾਂ ਦਾ ਜਿਹੜਾ ਮੰਡੇਟ ਸੀ ਉਹ ਸਪਸ਼ਟ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਸੀ ਤੇ ਜਿਹੜੀ 10000 ਦੀ ਸਰਕਾਰ ਦੀ ਜਿੱਤ ਹੋਈ ਹੈ 10000 ਵੋਟਾਂ ਦੀ। ਉਹ ਜਿਤਨੀ ਉਹ ਨੈਤਿਕ ਹਾਰ ਹੈ ਕਿਉਂਕਿ ਸਰਕਾਰੀ ਮਸ਼ੀਨਰੀ ਦਬ ਕੇ ਵਰਤੀ ਗਈ ਪੁਲਿਸ ਨੇ ਆਮ ਆਦਮੀ ਪਾਰਟੀ ਲਈ ਇਲੈਕਸ਼ਨ ਲੜੀ ਤੇ ਜੇ ਉਸ ਤੋਂ ਬਾਅਦ ਵੀ ਜਿੱਤ ਦਾ ਮਾਰਜਨ ਸਿਰਫ 10000 ਹੋਵੇ ਤਾਂ ਸਰਕਾਰ ਨੂੰ ਸਮਝ ਆ ਗਈ ਕਿ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਤੇ 2027 ਦੇ ਵਿੱਚ ਲੋਕਾਂ ਨੇ ਮੰਗ ਬਣਾ ਲਿਆ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਸੇਵਾ ਸੌਂਪਣੀ ਹੈ ਤੇ 15 ਤਰੀਕ ਤੋਂ ਜੋ ਸੱਤਾ ਦੇ ਹੰਕਾਰ ਦੇ ਵਿੱਚ ਆ ਕੇ ਉੱਥੇ ਕਾਰਵਾਈਆਂ ਸ਼ੁਰੂ ਹੋਈਆਂ ਉਹਦੇ ਨਤੀਜੇ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੋਣ ਮਹਿਲਾਵਾਂ ਤੱਕ ਨੂੰ ਨਹੀਂ ਬਖਸ਼ਿਆ ਦੇਖੋ ਹੰਕਾਰ ਇਹਨਾਂ ਸਿਰ ਚੜ ਕੇ ਬੋਲਿਆ ਕਿ ਮਹਿਲਾਵਾਂ ਤੇ ਵੀ ਪਰਚੇ ਕੰਚਨਪ੍ਰੀਤ ਤੇ ਵੀ ਪਰਚੇ ਸਾਡੇ ਭੁੱਜਰ ਤੋਂ ਇੱਕ ਬੀਬੀ ਜੀ ਐ ਉਹਨਾਂ ਤੇ ਵੀ ਪਰਚਾ ਤੇ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਉਹ ਕਹਿੰਦੇ ਕਿ ਭਾਈ ਮੈਂ ਇਹੀ ਹਰਮੀਤ ਸੰਧੂ ਜਦੋਂ ਅਕਾਲੀ ਦਲ ਦੀ ਟਿਕਟ ਤੇ ਲੜਦਿਆ ਸੀ ਮੈਨੂੰ 15 ਸਾਲ ਹੋ ਗਏ ਇਹਨੂੰ ਮੈਂ ਰੋਟੀਆਂ ਖਵਾ ਖਵਾ ਇਹਨੂੰ ਇਹ ਇਲੈਕਸ਼ਨਾਂ ਲੜਾਈਆਂ ਨੇ ਤੇ ਅੱਜ ਆਮ ਆਦਮੀ ਪਾਰਟੀ ਤੇ ਜਾ ਕੇ ਅਸੀਂ ਅਕਾਲੀ ਦਲ ਦੇ ਨਾਲ ਖੜੇ ਆ ਸਾਡੇ ਤੇ ਵੀ ਪਰਚਾ ਔਰ ਇਹ ਉਰੇ ਤੱਕ ਇਹ ਵਧੀਆਂ ਸਰਕਾਰ ਦੀਆਂ ਵਧੀਆਂ ਰਹੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਸਰਦਾਰ ਨਛੱਤਰ ਸਿੰਘ ਗਿੱਲ ਨੂੰ ਇਹਨਾਂ ਨੇ 15 ਤਰੀਕ ਨੂੰ ਅੰਮ੍ਰਿਤਸਰ ਰਣਜੀਤ ਐਵੇਨਿਊ ਦਾ ਇੱਕ ਟਰੂ ਬਲੈਂਡ ਕੈਫੇ ਹੈ ਉੱਥੋਂ 3:45 ਤੇ ਚੱਕਿਆ ਜਦੋਂ ਅਸੀਂ ਹਾਈ ਕੋਰਟ ਪਹੁੰਚ ਕੀਤੀ ਹੈਬੀਅਸ ਕੋਰਪਸ ਪਾਤੀ ਸਰਕਾਰ ਨੂੰ ਉਹਦੀ ਭਣਕ ਲੱਗੀ ਤਾਂ ਸਰਕਾਰ ਨੇ ਸ਼ਾਮ ਨੂੰ ਇੱਕ ਸਟੇਟਮੈਂਟ ਜਾਰੀ ਕਰਤੀ ਕਿ ਜੀ ਇਹ ਤਾਂ ਅਸੀਂ ਪਰਚਾ ਦਰਜ ਕਰ ਲਿਆ ਕਿ ਐਫ ਆਈ ਆਰ ਨੰਬਰ 291 6:30 ਵਜੇ ਹੁਣ 291 ਨੰਬਰ ਐਫ ਆਈ ਆਰ ਕੀ ਹੈ ਦੇਖੋ 5 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਸਾਰੇ মিডিਆ ਨੇ ਉਹ ਕਵਰ ਕੀਤਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਦੀ ਬੇਟੀ ਕੰਚਨਪ੍ਰੀਤ ਦੀ ਉਥੇ ਰੈਕੀ ਕੀਤੀ ਜਾ ਰਹੀ ਸੀ ਇੱਕ ਗੱਡੀ 'ਚ ਜਿਹਨੂੰ ਸਕੂਟਰ ਦਾ ਨੰਬਰ ਲੱਗਿਆ ਸੀ ਮਤਲਬ ਦੋ ਬੰਦੇ ਸਿਵਲ ਡਰੈਸ ਦੇ ਵਿੱਚ ਉਹ ਗੱਡੀ ਲੈ ਕੇ ਰੈਕੀ ਕਰ ਰਹੇ ਨੇ ਜਿਹੜੀ ਗੱਡੀ 'ਤੇ ਨੰਬਰ ਲੱਗਿਆ ਸਕੂਟਰ ਦਾ ਜਲਦੀ ਨੰਬਰ ਪਲੇਟ ਲੱਗੀ ਹੈ ਜਦੋਂ ਲੋਕਲ ਸੰਗਤ ਨੇ ਉਹ ਗੱਡੀ ਨੂੰ ਰੋਕਿਆ ਉਹਨਾਂ ਨੂੰ ਉਹਨਾਂ ਦੀ ਆਈਡੈਂਟੀ ਪੁੱਛੀ ਉਹ ਕਹਿੰਦੇ ਜੀ ਸਾਨੂੰ ਤਾਂ CIA ਦਾ ਜਿਹੜਾ ਪ੍ਰਭਜੀਤ ਸਿੰਘ ਹੈ ਐਸਐਚਓ ਹੈ ਉਹਨੇ ਕਹਿ ਰੇ ਕੀ ਕਰਨ ਵਾਸਤੇ ਤੇ ਇੱਕ ਰਿੱਪੂ ਤਾਂ ਮਨ ਐਸਪੀ ਸਾਹਿਬ ਨੇ ਸਾਨੂੰ ਰੇਕੀ ਕਰਨ ਦੇ ਲਈ ਕਿਹਾ ਉਹ ਲੋਕਾਂ ਨੂੰ ਉੱਥੇ ਸਾਰੀ ਗੱਲ ਵੀਡੀਓਗ੍ਰਾਫ ਕੀਤੀ ਉਹ ਸਾਰਾ ਕੁਝ ਵੀਡੀਓ ਤੇ ਤੇ 5 ਤੋਂ ਲੈ ਕੇ 15 ਤੱਕ 10 ਦਿਨ ਕਿਉਂਕਿ ਇਲੈਕਸ਼ਨ ਕਮਿਸ਼ਨ ਉਸ ਸਮੇਂ ਇਲੈਕਸ਼ਨ ਕੰਡਕਟ ਕਰਾ ਰਿਹਾ ਸੀ ਕੋਈ ਪਰਚਾ ਨਹੀਂ ਪਰਚਾ ਉਲਟਾ ਕਿਤੇ ਦਿੱਤਾ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਉਹ ਦੋ ਪੁਲਿਸ ਮੁਲਾਜ਼ਮ ਉਹ ਜਾਲੀ ਨੰਬਰ ਪਲੇਟ ਵਾਲੀ ਗੱਡੀ ਸੀ ਤੇ ਜਿੱਦਣ ਚੋਣਾਂ ਦਾ ਨਤੀਜਾ ਆ ਗਿਆ ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਤੋਂ ਸਰਕਾਰ ਇਹਨਾਂ ਘਬराई ਤੇ 15 ਤਰੀਕ ਨੂੰ ਉਸੇ ਮੁਕਦਮੇ 'ਚ ਨਛੱਤਰ ਵੀ ਨਾਮਿਨੇਟ ਉਸੇ 'ਚ ਕੰਚਨ ਪ੍ਰੀਤ ਵੀ ਨਾਮਿਨੇਟ ਉਹ 'ਚ ਸਾਡੇ ਇੱਕ ਉਥੇ ਲੀਡਰ ਐ ਸ਼ੇਖ ਸਾਹਿਬ ਵੀ ਨਾਮਿਨੇਟ ਜਗਜੀਤ ਚੋਲਾ ਵੀ ਨਾਮਿਨੇਟ ਹੋਰ ਪੀਤਾ ਇੱਕ ਅਕਾਲੀ ਦਲ ਉਹ ਵੀ ਨਾਮਿਨੇਟ ਸੋ ਅਕਾਲੀ ਦਲ ਦੇ ਘਟੋ ਘਟ 30 ਬੰਦੇ ਉਸ ਪਰਚੇ ਚ ਨੋਮੀਨੇਟ ਕੀਤੇ ਜਿਹਨੂੰ ਪੁਲਿਸ ਨੇ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਕਿ ਜੀ ਪੁਲਿਸ ਵਾਲਿਆਂ ਨੇ ਜਾਲੀ ਨੰਬਰ ਪਲੇਟ ਲਾ ਕੇ ਰੈਕੀ ਕਰ ਰਹੇ ਸੀ ਤੇ ਪਰਚਾ ਦਰਜ ਹੋਇਆ ਦੱਸੋ ਜੀ ਇੱਕ ਅਕਰੈਂਸ ਦੇ ਦੋ ਦੋ ਪਰਚੇ ਕਿੱਦਾਂ ਹੋ ਸਕਦੇ ਨੇ ਜੇ ਪੁਲਿਸ ਹੀ ਜਾਲੀ ਨੰਬਰ ਪਲੇਟ ਲਾ ਕੇ ਘੁਮਰੀ ਹੈ ਤੇ ਜੇ ਕਿਸੇ ਨੇ ਰੋਕ ਲਿਆ ਪੰਜਾਬ ਚ ਅੱਗੇ ਘਟਵਾਰ ਦਾ ਤਾਂ ਹੋ ਰਹੀਆਂ ਨੇ ਪੰਜਾਬ ਚ ਅੱਗੇ ਘੱਟ ਬੌਮ ਬਲਾਸਟ ਹੋ ਰਹੇ ਨੇ ਪੰਜਾਬ ਤਾਂ ਹੈ ਹੀ ਬਾਰਡਰ ਸਟੇਟ ਹੈ ਤੇ ਜੇ ਕਿਸੇ ਸ਼ੱਕੀ ਗੱਡੀ ਨੂੰ ਪੰਜਾਬ ਦੇ ਲੋਕਾਂ ਨੇ ਰਾਉਂਡ ਅਪ ਕੀਤਾ ਉਹਨਾਂ ਨੇ ਤਾਂ ਪੁਲਿਸ ਦੀ ਮਦਦ ਕੀਤੀ ਕਿਉਂ ਭਗਵੰਤਪਾਲ ਸਾਹਿਬ ਦੀ ਸਰਕਾਰ ਅਕਾਲੀ ਦਲ ਤੋਂ ਇੰਨਾ ਘਬਰਾ ਗਈ ਹੈ ਕਿ ਅਕਾਲੀ ਦਲ ਦੇ ਲੀਡਰਾਂ ਤੇ ਉਹਨੂੰ ਲੈ ਕੇ ਪਰਚੇ ਦਰਜ ਕੀਤੇ ਗਏ ਘਰਾਂ ਤੋਂ ਚੱਕਿਆ ਗਿਆ ਇਲੀਗਲ ਅਰੈਸਟ ਕੀਤੀ ਗਈ ਤੇ ਅੱਜ ਜਦੋਂ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਤੇ ਸੁਣਵਾਈ ਹੋਈ ਤਾਂ ਕੋਰਟ ਨੇ ਨਛੱਤਰ ਸਿੰਘ ਗਿੱਲ ਜਿਹੜੇ ਆਈਟੀ ਵਿੰਗ ਦੇ ਪ੍ਰਧਾਨ ਨੇ ਉਹਨਾਂ ਦੀ ਅਰੈਸਟ ਨੂੰ ਇਲੀਗਲ ਕਿਹਾ ਅਨਕਨਸਟੀਟਿਊਸ਼ਨਲ ਕਿਹਾ ਤੇ ਸਰਕਾਰ ਨੂੰ ਤਾੜਨਾ ਕੀਤੀ ਕਿ ਤੁਸੀਂ ਹਰ ਇੱਕ ਨਿਜਮ ਕਾਨੂੰਨ ਨੂੰ ਛਿੱਕੇ ਤੇ ਟਾਂਕੇ ਅਰੈਸਟ ਕੀਤੀ ਹੈ ਤੇ ਨਛੱਤਰ ਸਿੰਘ ਨੂੰ ਇਮੀਡੀਏਟਲੀ ਰਿਹਾ ਕਰੋ ਹੁਣ ਉਹਦੇ ਕਾਰਨ ਕੀ ਬਣੇ ਮੈਂ ਤੁਹਾਨੂੰ ਕਾਰਨ ਦੱਸਦਾ ਜਿਹੜੀ ਇਹ ਹੈਬੀਅਸ ਕੋਰਪਸ ਦੀ ਪਟੀਸ਼ਨ ਅਸੀਂ 15 ਤਰੀਕ ਨੂੰ ਉਸ ਦਿਨ ਰਾਤ ਨੂੰ ਬੈਂਚ ਕਨਸਟੀਟਿਊਟ ਕਰਾਇਆ ਜੀਤੋਂ ਸਰਕਾਰ ਨੇ ਘਬਰਾਟ ਦੇ ਵਿੱਚ ਆ ਕੇ ਫਟਾਫਟ ਇੱਕ ਬਾਈਟ ਜਾਰੀ ਕੀਤੀ ਕਿ ਜੀ ਐਫ ਆਈ ਆਰ ਨੰਬਰ 291 ਹੈ ਉਹ ਕਨ 291 ਨੰਬਰ ਕਿੰਨੇ ਵਜੇ ਰਜਿਸਟਰ ਹੁੰਦੀ ਹੈ ਸ਼ਾਮ ਨੂੰ 6:30 ਵਜੇ ਤੇ ਅੱਜ ਜਿਹੜਾ ਰਿਪਲਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਨੇ ਰੱਖਿਆ ਇਹ ਕਹਿੰਦੇ ਨਹੀਂ ਜੀ ਇਹ ਤਾਂ ਗਲਤ ਬਿਆਨੀ ਕਰ ਰਹੇ ਨੇ ਇਹ ਜਿਹੜੀ ਅਰੈਸਟ ਹੈ ਇਹ ਅਸੀਂ 6 ਵਜੇ ਕੀਤੀ ਹੈ ਮਤਲਬ ਐਫ ਆਈ ਆਰ 6:30 ਦੀ ਤੇ ਅੱਜ ਗਲਤੀਆਂ ਕਰਦੇ ਕਰਦੇ ਕੋਰਟ ਚ ਆਪ ਹੀ ਮੰਨ ਗਏ ਕਿ ਨਹੀਂ ਇਹ ਐਫ ਆਈ ਆਰ ਅਸੀਂ ਛੇ ਜਿਹੜਾ ਅਰੈਸਟੇਜ 6 ਵਜੇ ਕੀਤੀ ਹੈ ਤਾਂ ਉੱਥੋਂ ਤਾਂ ਸਪਸ਼ਟ ਹੀ ਹੋ ਗਿਆ ਕਿ ਪਰਚਾ ਬਾਅਦ ਦੇ ਵਿੱਚ ਕੱਟਿਆ ਚਲੋ ਮੰਨ ਲਓ ਪੁਲਿਸ ਦੀ ਇਹ ਝੂਠੀ ਕਹਾਣੀ ਵੀ ਮੰਨ ਲਈਏ ਜਿਹੜੀ ਕੋਰਟ ਜਾ ਕੇ ਕਹੀ ਪੁਲਿਸ ਨੇ ਤਾਂ ਕੋਰਟ ਜਾ ਕੇ ਮੰਨ ਲਿਆ ਕਿ ਅਸੀਂ 6 ਵਜੇ ਬੰਦਾ ਚੱਕਿਆ ਮਤਲਬ ਜਦੋਂ ਐਫ ਆਈ ਆਰ ਦਰਜ ਕਰਨ ਤੋਂ ਅੱਧਾ ਘੰਟਾ ਬੰਦਾ ਚੱਕ ਪਹਿਲਾਂ ਚੱਕ ਲਿਆ ਐਫ ਆਈ ਆਰ ਕਿੱਥੇ ਤਰਨ ਤਰਨ ਬੰਦਾ ਕਿੱਥੋਂ ਚੱਕਿਆ ਅੰਮ੍ਰਿਤਸਰ ਤੋਂ ਮਲੇ 1 ਘੰਟਾ ਤਾਂ ਜਾਣ ਨੂੰ ਲੱਗਦਾ ਤੇ ਪਰਚਾ ਦਰਜ ਹੋਇਆ ਨਹੀਂ ਬੰਦਾ ਚੱਕ ਲਿਆ ਤਜ ਕੋਰਟ ਨੇ ਉਹਦੇ ਤੇ ਵੀ ਟਿੱਪਣੀ ਕੀਤੀ ਹੈ ਕਿ ਇਹ ਸਰਾਸਰ ਇੱਕ ਗਲਤ ਕਾਰਵਾਈ ਹੈ ਔਰ ਦੂਸਰੀ ਜਿਹੜੀ ਗੱਲ ਮੈਂ پنجاب ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਦੇਖੋ ਇਲੈਕਸ਼ਨ ਕਮਿਸ਼ਨ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਤੇ ਟਿੱਪਣੀ ਕਰ ਰਹੇ ਨੇ ਤਾਂ ਹੀ ਤਾਂ ਦੋ ਡੀਐਸਪੀ ਬਦਲੇ ਤਾਂ ਹੀ ਉੱਥੇ ਦੇ ਐਸਐਸਪੀ ਸਸਪੈਂਡ ਹੋਏ ਤਾਂ ਹੀ ਪੰਜਾਬ ਦੇ ਡੀਜੀਪੀ ਸੱਮਣ ਹੋਏ ਤੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਗੱਲ ਤੇ ਮੋਹਰ ਲਾਤੀ ਕਿ ਉੱਥੇ ਵਧੀਕੀਆਂ ਹੋ ਰੀਆਂ ਨੇ ਪੁਲਿਸ ਪ੍ਰਸ਼ਾਸਨ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਿਹਾ ਤਾਂ ਹੀ ਅੱਜ ਨਛੱਤਰ ਸਿੰਘ ਨੂੰ ਛੱਡਣ ਦੇ ਆਰਡਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਿੱਤੇ ਨੇ ਤਾਂ ਹਲੇ ਤੱਕ ਵੀ ਪੰਜਾਬ ਦੀ ਪੁਲਿਸ ਤੇ ਡੀਜੀਪੀ ਸਾਹਿਬ ਇਹ ਤੋਂ ਕਿਉਂ ਨਹੀਂ ਸਬਕ ਲੈ ਰਹੇ ਕਿਉਂਕਿ ਦੋ ਕਨਸਟੀਟਿਊਸ਼ਨਲ ਅਥਾਰਟिटीज ਨੇ ਪਿਛਲੇ 15 ਦਿਨ ਦੇ ਵਕਫੇ 'ਚ ਪੰਜਾਬ ਦੀ ਪੁਲਿਸ ਤੇ ਟਿੱਪਣੀਆਂ ਕਰਤੀਆਂ ਇਲੈਕਸ਼ਨ ਕਮਿਸ਼ਨ ਨੇ ਵੀ ਕਰਤਾ ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਇਹ ਚੋਣਾ ਫਰੀ ਤੇ ਫੇਰ ਕਰਾਉਣ ਦੀ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ ਉਰੇ ਸੰਵਿਧਾਨ ਨੂੰ ਬਚਾਉਣ ਦੀ ਔਰ ਸਿਰ ਝੁਕਦਾ ਹੈ ਅਦਾਲਤਾਂ ਅੱਗੇ ਕਿਉਂਕਿ ਸਰਕਾਰ ਦੀਆਂ ਵਧੀਆਂਕੀਆਂ ਤੋਂ ਜੇ ਕਿਸੇ ਨੇ ਉਰੇ ਅੱਜ ਤੱਕ ਲਾਅ ਨੂੰ ਬਚਾਇਆ ਤਾਂ ਉਹ ਅਦਾਲਤਾਂ ਨੇ ਬਚਾਇਆ ਤੇ ਅੱਜ ਫੇਰ ਇੱਕ ਵਾਰੀ ਅਦਾਲਤ ਨੇ ਪੰਜਾਬ ਦੀ ਸਰਕਾਰ ਨੂੰ ਤੇ ਪੁਲਿਸ ਨੂੰ ਸ਼ੀਸ਼ਾ ਦਿਖਾਇਆ ਕਿ ਜੇ ਸੰਵਿਧਾਨ ਤੋਂ ਬਾਹਰ ਜਾਓਗੇ ਤਾਂ ਫਿਰ ਅਦਾਲਤ ਐਸੇ ਫੈਸਲਿਆਂ ਨੂੰ ਉਡਾਉਣ ਲੱਗੇ ਕਵਾਸ਼ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਣਗੇ ਸੋ ਅੱਜ ਪੰਜਾਬ ਦੇ ਡੀਜੀਪੀ ਸਾਹਿਬ ਕਿੱਥੇ ਖੜੇ ਨੇ ਨੈਤਿਕਤਾ ਤੇ ਫਿਰੋਜ਼ਪੁਰ ਰੇਂਜ ਦਾ ਡੀਆਈਜੀ ਹਰਮਨबीर ਗਿੱਲ ਜਿਨ੍ਹਾਂ ਦੇ ਇਸ਼ਾਰੇ ਤੇ ਸਾਰੀ ਕਾਰਵਾਈ ਹੋਈ ਅੱਜ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਪ੍ਰਭਜੀਤ ਸਿੰਘ ਜਿਹੜਾ ਸੀਆਈਏ ਦਾ ਐਸਐਚਓ ਹੈ ਜਿਨੇ ਗਲਤ ਰੈਸਟ ਕੀਤੀ ਉਹ ਨੈਤਿਕ ਤੌਰ ਤੇ ਕਿੱਥੇ ਖੜਾ ਤੇ ਉੱਥੇ ਦੇ ਜਿਹੜੇ ਹੋਰ ਡੀਐਸਪੀ ਨੇ ਜਿਹੜੇ ਉੱਥੇ ਦਾ ਪੁਲਿਸ ਪ੍ਰਸ਼ਾਸਨ ਹੈ ਉਹ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਕਿਉਂਕਿ ਅੱਜ ਇਹ ਸਵਾਲ ਪੁੱਛਣਾ ਬੰਦ ਹੈ ਕਿ ਕੀ ਪੰਜਾਬ ਪੁਲਿਸ ਸੁਪਰੀਮ ਕੋਰਟ ਆਫ ਇੰਡੀਆ ਤੋਂ ਉੱਤੇ ਆ ਕੀ ਪੰਜਾਬ ਪੁਲਿਸ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਉੱਤੇ ਆ ਕਿਉਂਕਿ ਇਹ ਇੱਕ ਨੋਟੀਫਿਕੇਸ਼ਨ ਹੈ ਜਿਹੜੀ ਅੱਜ ਮੈਂ ਮੀਡੀਆ ਨੂੰ ਦੇਣ ਲੱਗਿਆ ਇਹ ਨੋਟੀਫਿਕੇਸ਼ਨ ਦਾ ਨੰਬਰ ਹੈ 159 ਡੇਟਿਡ 29 2023 ਦੀ ਇਹ ਪੰਜਾਬ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਸਾਹਿਬ ਦੀ ਨੋਟੀਫਿਕੇਸ਼ਨ ਹੈ ਜਿਹੜੀ ਕਿ ਸੁਪਰੀਮ ਕੋਰਟ ਦੀ 2023 ਦੀ ਜਜਮੈਂਟ ਹੈ ਰਨੇਸ਼ ਕੁਮਾਰ ਉਦੇ ਮੁਤਾਬਕ ਦਿੱਤੀ ਗਈ ਹੈ ਕੀ ਕਿਹਾ ਸੁਪਰੀਮ ਕੋਰਟ ਨੇ ਕਿ ਜਿੱਥੇ ਅਫੈਂਸਸ ਜਿਸ ਤਹਿਤ ਤੁਸੀਂ ਕਿਸੇ ਨੂੰ ਫੜਨਾ ਉਹ 7 ਸਾਲ ਜਾਂ 7 ਸਾਲ ਤੋਂ ਘੱਟ ਨੇ ਪੁਲਿਸ ਨਹੀਂ ਜਾ ਕੇ ਫੜੂਗੀ ਤੁਸੀਂ 41 ए ਦਾ ਪਹਿਲਾ ਨੋਟਿਸ ਦਿਓਗੇ 41 ए ਦਾ ਨੋਟਿਸ ਦਿੱਤੇ ਬਿਨਾ ਤੁਸੀਂ ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ ਔਰ ਇਹ ਜਿਹੜੀ ਨੋਟੀਫਿਕੇਸ਼ਨ ਹੈ ਇਹ ਨੋਟੀਫਿਕੇਸ਼ਨ ਰਜਿਸਟਰਰ ਜਨਰਲ ਸਾਹਿਬ ਨੇ ਕਿਹਨੂੰ ਕਿਹਨੂੰ ਭੇਜੀ ਹੈ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਪੜ ਕੇ ਦੱਸ ਦਿਆਂ ਇਦੀ ਕਾਪੀ ਗਈ ਹੈ ਜੀ 올더 ਡਿਸਟ੍ਰਿਕਟਸ ਐਂਡ ਸੈਸ਼ਨ ਜੱਜਸ ਇਨ 더 ਸਟੇਟ ਆਫ ਪੰਜਾਬ ਹਰਿਆਣਾ ਯੂਟੀ ਦਾ ਲੀਗਲ ਰਿਮੈਂਬਰੈਂਸਸ ਪੰਜਾਬ ਹਰਿਆਣਾ ਐਂਡ ਯੂਟੀ ਦਾ ਡਾਇਰੈਕਟਰ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਐਡੀਸ਼ਨਲ ਲੀਗਲ ਰਿਮੈਂਬਰੈਂਸਸ ਪੰਜਾਬ ਦਾ ਮੈਂਬਰ ਸੈਕਟਰੀ ਸਟੇਟ ਲੀਗਲ ਅਥਾਰਟੀ ਪੀਏ ਪੀਐਸ ਰੀਡਰ ਸਟੈਨੋ ਆਫ ਰਜਿਸਟਰਾਰ ਪ੍ਰਿੰਸੀਪਲ ਸੈਕਟਰੀ ਟੂ ਆਨਰੇਬਲ ਚੀਫ ਜਸਟਿਸ ਐਂਡ ਕੋਆਰਡੀਨੇਟ ਪੀਐਸ ਪੀਏ ਰੀਡਰ ਸਟੈਨੋ ਟੂ ਰਜਿਸਟਰਰ ਜਨਰਲ ਪੰਜਾਬ ਹਰਿਆਣਾ ਹਾਈ ਕੋਰਟ ਇਸ ਤਰੀਕੇ ਦੇ ਨਾਲ ਇਹ ਨੋਟੀਫਿਕੇਸ਼ਨ 10 ਜਾਣਿਆਂ ਨੂੰ ਗਈ ਹੈ ਔਰ ਉਸ ਤੋਂ ਬਾਅਦ ਸਾਰੇ ਸੈਸ਼ਨ ਜੱਜਸ ਨੇ ਐਸਐਸਪੀਆਂ ਨੂੰ ਨੋਟਿਸ ਕੱਢਿਆ ਤੇ ਕੀ ਇਹਦੇ باوجود ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਡੀਜੀਪੀ ਨਿਜਮ ਕਾਨੂੰਨ ਨੂੰ ਛਿੱਕੇ ਤੇ ਟੰਕੇ ਜਿਹੜੇ ਫਾਲਸ ਕੇਸਸ ਐ ਝੂਠੇ ਮੁਕੱਦਮੇ ਨੇ ਉਹਦੇ ਚ ਲੋਕਾਂ ਨੂੰ ਨਾਮਿਨੇਟ ਕਰ ਰਹੇ ਨੇ ਔਰ ਦੂਸਰੀ ਜਿਹੜੀ ਗੱਲ ਮੈਂ ਪੰਜਾਬ ਦੇ ਡੀਜੀਪੀ ਤੇ ਤਰਨਤਾਰਨ ਦੇ ਡੀਆਈਜੀ ਤੇ ਐਸਐਸਪੀ ਨੂੰ ਪੁੱਛਣੀ ਚਾਹੁੰਦਾ ਕਿ 2025 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਬਹੁਤ ਕਲੀਅਰ ਕਰਤਾ ਹੈ ਮੈਜਜਮੈਂਟ ਵੀ ਸਾਰੇ মিডিਆ ਨੂੰ ਹੁਣੀ ਭੇਜਣ ਲੱਗੇ ਆ ਜਿਦੇ ਚ ਉਹਨਾਂ ਨੇ ਕਹਿ ਕੇ ਜੇ ਕਿਸੇ ਵੀ ਅਕਿਊਜ਼ ਨੂੰ ਫੜਨਾ ਤਾਂ ਉਹਨੂੰ ਗਰਾਉਂਡ ਆਫ ਅਫਰੈਸਟ ਦੇਣੇ ਨੇ ਇਹ ਸੁਪਰੀਮ ਕੋਰਟ ਆਫ ਇੰਡੀਆ ਬਾਰ-ਬਾਰ ਕਿਉਂ ਕਹਿ ਰਹੇ ਨੇ ਕਿਉਂਕਿ نیچے ਧੱਕੇਸ਼ਾਹੀਆਂ ਹੋ ਰਹੀਆਂ ਨੇ ਆਹੀ ਤਾਂ ਨੇ ਜਿਹੜੇ ਝੂਠੇ ਪਰਚੇ ਜਿੱਥੇ ਬੰਦਿਆਂ ਨੂੰ ਫੜਿਆ ਜਾ ਰਿਹਾ ਕੀ ਇਸ ਕੇਸ ਚੋ ਫਾਲੋ ਹੋਇਆ ਨਹੀਂ ਹੋਇਆ ਸੋ ਇਹ ਸਾਰੀਆਂ ਗੱਲਾਂ ਤੇ ਆ ਕੇ ਅਜਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਜਿਹੜੀ ਅਰੈਸਟ ਉਹਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਹੈ ਅਨਕਨਸਟੀਟਿਊਸ਼ਨਲ ਕਰਾਰ ਦਿੱਤਾ ਹੈ ਔਰ ਉਹਨੂੰ ਇਮੀਡੀਏਟਲੀ ਛੱਡਣ ਦੇ ਹੁਕਮ ਜਾਰੀ ਕੀਤੇ ਨੇ ਕੀ ਇਹ ਨੈਤਿਕ ਤੌਰ ਤੇ ਇਹ ਮੈਂ ਕਹਿਣਾ ਚਾਹੁੰਦਾ ਕਿ ਕੀ ਅੱਜ ਕਿੱਥੇ ਖੜੀ ਹੈ ਜੀ ਪੰਜਾਬ ਪੁਲਿਸ ਕਿੱਥੇ ਖੜੇ ਨੇ ਜੀ ਪੰਜਾਬ ਦੇ ਡੀਜੀਪੀ ਕਿੱਥੇ ਖੜੇ ਨੇ ਮੁੱਖ ਮੰਤਰੀ ਜਿਨ੍ਹਾਂ ਦੀ ਦੇਖਰੇਖ નીચે ਇਹ ਸਾਰਾ ਜਿਹੜਾ ਛੜੇੰਤਰ ਹੈ ਸਾਰਾ ਜਿਹੜਾ ਖੇਡ ਹੈ ਇਹ ਖੇਡਿਆ ਜਾ ਰਿਹਾ ਹੈ ਔਰ ਫਿਰ ਦੂਸਰੀ ਗੱਲ ਜਿਹੜੀ ਅੱਜ ਕਹਿਣੀ ਬਣਦੀ ਹੈ ਬਹੁਤ ਦਿਨ ਤੋਂ ਹੋ ਹੱਲਾ ਮਚਾਇਆ ਜੀ ਕਿ ਜੀ ਕੰਚਨ ਪ੍ਰੀਤ ਕਿੱਥੇ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੱਸੇ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਇੰਨੀ ਨੀਚੇ ਗਿਰ ਗਈ ਹੈ ਕਿ ਰਾਜਨੀਤੀ ਦਾ ਸਤਰ ਤੁਸੀਂ ਇੰਨਾ ਨੀਚੇ ਲੈ ਗਏ ਹੋ ਕਿ ਤੁਸੀਂ ਹੁਣ ਧੀਆਂ ਪੈਣਾ ਦੇ ਖਿਲਾਫ ਪਰਚੇ ਦਰਜ ਕਰਨ ਲੱਗ ਗਏ ਹੋ ਕੀ ਪੰਜਾਬ ਦੀ ਪੁਲਿਸ ਕੱਲੀ ਸੁਪਰੀਮ ਅਥਾਰਟੀ ਹੈ ਕਿ ਜੇ ਪੰਜਾਬ ਦੀ ਪੁਲਿਸ ਨੇ ਕਹਿਤਾ ਕਿ ਗੁਨਾਹਗਾਰ ਹੈ ਕਿ ਅਦਾਲਤਾਂ ਨਹੀਂ ਬੈਠੀਆਂ ਕੰਚਨ ਪ੍ਰੀਤ ਦੀ ਬੇਲ ਮਾਨਯੋਗ ਕੋਰਟ ਦੇ ਵਿੱਚ ਪੈਂਡਿੰਗ ਸੀ ਜਿੱਥੇ ਅੱਜ ਕੰਚਨਪ੍ਰੀਤ ਨੂੰ ਵੀ ਤਰਨ ਤਰਨ ਦੀ ਅਦਾਲਤ ਨੇ ਐਂਟੀਸੀਪੇਟਰੀ ਬੇਲ ਦਿੱਤੀ ਹੈ ਹੁਣ ਦੱਸੋ ਜੀ ਕਿੱਥੇ ਖੜੇ ਹੋ ਨੈਤਿਕ ਤੌਰ ਤੇ ਕਿੱਥੇ ਖੜੇ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਕਿੱਥੇ ਖੜੀ ਹੈ ਸਰਕਾਰ ਕਿੱਥੇ ਖੜੀ ਹੈ ਪੁਲਿਸ ਮਲਤ ਚਾਹੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋਵੇ ਚਾਹੇ ਅਦਾਲਤਾਂ ਹੋਣ ਜੁਡੀਸ਼ੀਅਲ ਪ੍ਰੋਸੈਸ ਹੋਵੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ ਇਹ ਤਾਂ ਸਾਰੇ ਕਹਿ ਰਹੇ ਨੇ ਕਿ ਕਾਰਵਾਈਆਂ ਪੰਜਾਬ ਸਰਕਾਰ ਦੀਆਂ ਪੰਜਾਬ ਪੁਲਿਸ ਦੀਆਂ ਗਲਤ ਨੇ ਤੇ ਸਾਡੀ ਪੁਲਿਸ ਅਫਸਰ ਇਹ ਬਿਨਾ ਕੁਝ ਸੋਚੇ ਸਮਝੇ ਮਨੀਸ਼ ਸੋਧਿਆ ਦੇ ਸਾਮਦਾਮ ਦੰਦ ਭੇਦ ਨੂੰ ਇੰਨਾ ਸੀਰੀਅਸਲੀ ਲੈ ਕੇ ਬਹਿ ਗਏ ਨੇ ਕਿ ਢੜਾ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ ਆਪਣੇ ਇੱਕ ਇੱਕ ਵਰਕਰ ਨਾਲ ਇੱਕ ਇੱਕ ਲੀਡਰ ਨਾਲ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਰਨਤਾਰਨ ਦੀ ਜਿੱਥੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਪ੍ਰਧਾਨ ਸਰਦਾਰ ਸੁਪੀਰ ਸਿੰਘ ਬਾਦਲ ਨੇ ਬੜਾ ਸਪਸ਼ਟ ਤੌਰ ਤੇ ਇਹ ਗੱਲ ਕਹੀ ਹੈ ਕਿ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੇਗਾ ਲੀਗਲ ਸੈੱਲ ਲੜੇਗਾ ਔਰ ਪ੍ਰਧਾਨ ਸਾਹਿਬ ਤਾਂ ਕੱਲੇ-ਕੱਲੇ ਦੇ ਘਰ ਜਾ ਕੇ ਆਏ ਨੇ ਔਏ ਸਾਰਾ ਸਾਡਾ ਪਰਿਵਾਰ ਹੈ ਇਹ ਸਾਰੇ ਸਾਡੇ ਆਪਦੇ ਨੇ ਚਾਹੇ ਉਹ ਉੱਥੇ ਦੇ ਵਰਕਰ ਹੋਣ ਚਾਹੇ ਸਾਡੇ ਕੈਂਡੀਡੇਟ ਹੋਣ ਚਾਹੇ ਉਹਨਾਂ ਦੀ ਬੇਟੀ ਕੰਚਨ ਪ੍ਰੀਤ ਹੋਵੇ ਚਾਹੇ ਜਿਹੜੇ ਸਾਡੇ ਆਈਟੀ ਵਿੰਗ ਦੇ ਪ੍ਰਧਾਨ ਸਾਹਿਬ ਪੜੇ ਗਏ ਨੇ ਇਹ ਸਾਰਾ ਅਕਾਲੀ ਦਲ ਦਾ ਪਰਿਵਾਰ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਊਗਾ ਤੇ ਜਿਹੜੀ ਅੱਜ ਦੀ ਹਾਈ ਕੋਰਟ ਦਾ ਆਰਡਰ ਹੈ ਇਹ ਆਰਡਰ ਚਪੇੜਾ ਉਹ ਲੋਕਾਂ ਦੇ ਮੂੰਹ ਤੇ ਜਿਹੜੇ ਸਮਝਦੇ ਨੇ ਕਿ ਅਸੀਂ ਸੰਵਿਧਾਨ ਤੋਂ ਉੱਤੇ ਆ। ਸੋ ਮੈਂ ਇੱਕ ਵਾਰ ਫੇਰ ਤੁਹਾਡੇ ਮਾਧਿਅਮ ਦੇ ਨਾਲ ਪੰਜਾਬ ਦੀ ਅਫਸਰਸ਼ਾਹੀ ਨੂੰ ਹੱਥ ਬੰਨ ਕੇ ਅਪੀਲ ਕਰਦਾ ਕਿ ਅਫਸਰ ਸੰਵਿਧਾਨ ਦੇ ਵਿੱਚ ਬੰਨੇ ਆ। ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨ। ਜਿਹੜਾ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾਊਗਾ ਉਹ ਅਦਾਲਤਾਂ ਨੂੰ ਜਵਾਬਦੇਹ। ਔਰ ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਹਿਬਾਨਾਂ ਨੂੰ ਵਰਕਰ ਸਹਿਬਾਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੀ ਲੜਾਈ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਤਤਪਰ ਨੇ ਤੁਹਾਡੀ ਲੜਾਈ ਲਈ ਸ਼੍ਰੋਮਣੀ ਅਕਾਲੀ ਦਲ ਤਤਪਰ ਹੈ ਅਸੀਂ ਬੈਠੇ ਆ ਜੇ ਕਿਸੇ ਨਾਲ ਕੋਈ ਵਧੀਕੀ ਹੋ ਰਹੀ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ ਅਸੀਂ ਤੁਹਾਡੀ ਲੜਾਈ ਲੜ ਕੇ ਦਿਆਂਗੇ ਇਹ ਜਿਹੜੀ ਸਰਕਾਰ ਹੈ ਇਹ ਜਿਹੜੀ ਜ਼ਬਰ ਤੇ ਜ਼ੁਲਮ ਕਰਨਾ ਚਾਹੁੰਦੀ ਹੈ ਇਹ ਭਗਵੰਤ ਮਾਨ ਸਾਹਿਬ ਜਿਹੜੇ ਨਾ ਤਾਂ ਡਿਵੈਲਪਮੈਂਟ ਕਦੀ ਧਿਆਨ ਦਿੰਦੇ ਨੇ ਨਾ ਲਾਅ ਐਂਡ ਆਰਡਰ ਕਦੀ ਧਿਆਨ ਹੈ ਨਾ ਸੂਬਾ ਚਲਾਉਣ ਤੇ ਧਿਆਨ ਹੈ ਇਹ ਜਿਹੜਾ ਜਾਲੀ ਪਰਚਿਆਂ ਦਾ ਜਿਹੜਾ ਝੂਠੇ ਪਰਚਿਆਂ ਦੀ ਰਵਾਇਤ ਇਹ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਚਲਾਈ ਹੈ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ ਔਰ ਹਰ ਇੱਕ ਪਲੇਟਫਾਰਮ ਤੱਕ ਇਹ ਸਰਕਾਰ ਨੂੰ ਇਹ ਪੁਲਿਸ ਨੂੰ ਖਿੱਚ ਕੇ ਲੈ ਕੇ ਜਾਵਾਂਗੇ ਜੇ ਸੰਵਿਧਾਨ ਦੀ ਨਾਲ ਜੇ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਜਾਂ ਸੰਵਿਧਾਨ ਨੂੰ ਛਿੱਕੇ ਟੰਕੇ ਜਿਹਨਾਂ ਨੇ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ ਕਲੇਸ਼ ਮੁੱਖ ਮੰਤਰੀ ਅੱਜ ਕਿਹਾ ਕਿ ਗੈਨੇਕੀ ਸੁਭੀਰ ਸਿੰਘ ਬਾਦਲ ਉਹਨਾਂ ਦਾ ਕੋਈ ਵਿਜ਼ਨ ਨਹੀਂ ਸੀ ਤੇ ਨਾਲ ਹੀ ਉਹਨਾਂ ਨੇ ਇੱਕ ਬਿਆਨ ਕੱਢਿਆ ਤੁਹਾਨੂੰ ਮੋਟਰਸਾਈਕਲ ਦੇ ਉੱਤੇ ਪਲੇਟ ਲਗਾਉਣ ਦੀ ਜ਼ਰੂਰਤ ਨਹੀਂ। ਦੇਖੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ 4 ਸਾਲਾਂ ਦੇ ਵਿੱਚ ਪੰਜਾਬ ਨੂੰ ਦੇਣ ਕੀ ਹੈ? ਮੁੱਖ ਮੰਤਰੀ ਨੇ ਜਾਂ ਤਾਂ ਬਸਾਂ ਤੇ ਟਰੱਕਾਂ ਤੇ ਗੱਡੀਆਂ ਦੀ ਛੱਤਾਂ ਤੇ ਚੜ ਕੇ ਤੂੰ ਤੂੰ ਮੈਂ ਮੈਂ ਕੀਤੀ ਹੈ ਸਿਆਸੀ ਵਿਰੋਧੀਆਂ ਦੇ ਨਾਲ ਜਾਂ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਹੈ। ਅੱਜ ਸ਼ਤਾਬਦੀਆਂ ਦੇ ਵਿੱਚ ਜਿਸ ਤਰੀਕੇ ਦੀ ਬਿਆਨਬਾਜ਼ੀ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਚਾਹੇ ਅਕਾਲ ਤਖਤ ਸਾਹਿਬ ਜਿਹੜੀ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਜੋ ਸ਼ਬਦ ਮੁੱਖ ਮੰਤਰੀ ਨੇ ਕਹੇ ਮੈਨੂੰ ਸੱਦ ਲੈਣ ਮੈਂ ਪੋਤੜੇ ਫਰੋਲ ਦੂੰਗਾ ਮੁੱਖ ਮੰਤਰੀ ਸਾਹਿਬ ਤੁਸੀਂ ਕੀ ਦੇ ਪੋਤੜੇ ਫਰੋਲ ਦੋਗੇ ਉਹ ਸੱਚੇ ਪਾਤਸ਼ਾਹ ਦਾ ਘਰ ਹੈ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਉੱਥੇ ਕਿਸੇ ਦੇ ਪਰਦੇ ਨਹੀਂ ਟਕੇ ਹੋਏ ਗੁਰੂ ਸਾਹਿਬ ਤੋਂ ਉੱਥੇ ਤਾਂ ਸਭ ਦੇ ਖੁੱਲੀ ਕਿਤਾਬ ਹੈ ਤੁਹਾਡੇ ਬਾਰੇ ਵੀ ਪਤਾ ਹੈ ਬਾਕੀ ਸਾਰਿਆਂ ਬਾਰੇ ਵੀ ਪਤਾ ਪਰ ਘੱਟੋ-ਘੱਟ ਜੋ ਸਰਕਾਰ ਦਾ ਕੰਮ ਹੈ ਤੁਸੀਂ ਗੱਲਾਂ ਤਾਂ ਕਰਨੀਆਂ ਬਾਦਲ ਸਾਹਿਬ ਦੀ ਵਿਜਨ ਦੀਆਂ ਗੱਲਾਂ ਤਾਂ ਤੁਸੀਂ ਕਰਦੇ ਹੋ ਪੰਜਾਬ ਦੀ ਸਰਕਾਰ ਦੀਆਂ ਤਾਂ ਸਰਕਾਰ ਦਾ ਤਾਂ ਕੰਮ ਹੈ ਫੇਰ ਜਿਵੇਂ ਬਾਦਲ ਸਾਹਿਬ ਨੇ ਛੋਟਾ ਵੱਡਾ ਧੱਲੂ ਘਰਾ ਬਣਾਇਆ ਜਿੱਦਾਂ ਬਾਦਲ ਸਾਹਿਬ ਨੇ ਉੱਥੇ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ ਬਣਾਇਆ ਵਿਰਾਸਤ ਤੇ ਖਾਲਸਾ ਬਣਾਇਆ ਜੰਗੇ ਆਜ਼ਾਦੀ ਬਣਾਈ ਇਹ ਆ ਵਿਜ਼ਨ ਇਹ ਕੰਮ ਹੈ ਮੁੱਖ ਮੰਤਰੀ ਦਾ ਕਰਨਾ ਜੋਸ਼ਤਾਬ ਦੀਆਂ ਮਨਾਉਣੀਆਂ ਜੋ ਮਰਿਆਦਾ ਉਹ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਰਜ ਹੈ ਜਾਂ ਉਹਨਾਂ ਨੂੰ ਕਰ ਲੈਣ ਦਿਓ ਸੋ ਫੋਕੀ ਬਿਆਨਬਾਜ਼ੀ ਨਾ ਕਰੋ ਮੁੱਖ ਮੰਤਰੀ ਦੱਸਣ ਕਿ ਕੌਮ ਲਈ ਪੰਜਾਬ ਲਈ ਮੁੱਖ ਮੰਤਰੀ ਇੱਕ ਕੰਮ ਦੱਸ ਦੇਣ ਸਵਾਇ ਫੋਕੀ ਬਿਆਨਬਾਜ਼ੀ ਤੋਂ ਸੋ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਜਾਣ ਦਾ ਤਾਂ ਹੀ ਤਾਂ ਤਰਨ ਤਰਨੇ ਹਾਲ ਹੋ ਗਿਆ ਤਾਂ ਹੀ ਤਾਂ ਲੋਕਾਂ ਨੇ ਨਿਕਾਰਤਾ ਇਹ ਤਾਂ ਸਰਕਾਰ ਨੇ ਇਲੈਕਸ਼ਨ ਲੜਤੀ ਮੁੱਖ ਮੰਤਰੀ ਸਾਹਿਬ 2027 ਦੇ ਵਿੱਚ ਐਸਐਸਪੀਆ ਨੇ ਥੋੜਾ ਚੋਣਾ ਲੜ ਕੇ ਦੇਣੀਆਂ ਨੇ ਅਫਸਰਸ਼ਾਹੀ ਨੇ ਥੋੜਾ ਚੋਣਾ ਲੜ ਕੇ ਦੇਣੀਆਂ ਨੇ ਸੋ ਪੰਜਾਬ ਨੇ ਤੁਹਾਨੂੰ ਤੁਹਾਡੀ ਕਾਰਗੁਜ਼ਾਰੀ ਦਾ ਸ਼ੀਸ਼ਾ ਦਿਖਾਤਾ ਹਲੇ ਵੀ ਜੇ ਸਿਆਣਿਓ ਤਾਂ ਥੋੜਾ ਸੰਭਲ ਜੂ ਠੀਕ ਹੈ ਜੀ ਤਾਂ ਕਿ ਅੱਜ ਵੀ ਬਿਲਕੁਲ ਨਹੀਂ ਲੈ। ਸਾਡੀ ਜਿਹੜਾ ਬੜੇ ਮਾਰਕੀ ਚ ਕੁਆਲਿਟੀ ਚ ਟਿਕਿਆ ਸੀ ਬਣਿਆ ਨਹੀਂ। ਟੈਂਸਿਟੀ ਅਨਦਰ ਜਿਵੇਂ ਕਿ ਆਪਾਂ ਹਾਂ 10 ਟੈਂਡਾ ਲੱਕੀ ਸੀ ਫੋਨਫੈਕਟਰ ਸਾਡਕਾਂ